ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। 5 ਤੋਂ 10 ਫ਼ਰਵਰੀ, ਯਾਨੀ ਕਿ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਤੁਹਾਨੂੰ ਦੱਸਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 5 ਫ਼ਰਵਰੀ ਸਵੇਰ ਦਾ ਟਾਈਮ ਹੈ, ਲਗਭਗ 9:15 ਵਜੇ ਅਸੀਂ ਇਹ ਵੀਡੀਓ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ। ਅਤੇ ਇਸ ਲਈ ਸੈਟਲਾਈਟ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਉਹ ਸਾਫ਼ ਹੀ ਬਣਿਆ ਹੋਇਆ। ਭਾਵੇਂ ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ, ਰਾਜਸਥਾਨ, ਦਿੱਲੀ, ਗੁਰੂਗ੍ਰਾਮ, ਨੋਇਡਾ, ਇਹਨਾਂ ਖੇਤਰਾਂ ਦੀ ਗੱਲ ਕਰ ਲਈਏ, ਸਿਸਟਮ ਜਿਹੜਾ ਪਿੱਛੇ ਲੰਘ ਕੇ ਗਿਆ ਪੱਛਮੀ ਸਿਸਟਮ, ਉਹਦਾ ਅਸਰ ਵੀ ਹੁਣ ਸਮਾਪਤ ਹੋ ਚੁੱਕਾ। ਸੋ ਇੱਕ ਹਲਕੀ ਜਿਹੀ ਵੈਸਟਰਨ ਡਿਸਟਰਬੈਂਸ ਆ ਰਹੀ ਹੈ, ਜਿਹੜੀ ਕਿ ਕੱਲ੍ਹ ਪਹੁੰਚ ਕਰ ਸਕਦੀ ਹੈ ਉੱਤਰ ਭਾਰਤ ਦੇ ਵਿੱਚ, ਜਿਹਦੇ ਨਾਲ ਹਲਕੇ ਛਿੱਟੇ ਛਰਾਟੇ ਦੇ ਆਸਾਰ ਕਿਤੇ ਕਿਤੇ ਕੁਛ ਕੁ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹੋਣਗੇ। ਜਿਹੜਾ ਸਿਸਟਮ ਇੱਥੇ ਪ੍ਰਭਾਵਿਤ ਕਰ ਸਕਦਾ ਹੈ, ਜਿਹੜਾ ਕਿ ਹਾਲੇ ਕਿਆਸ ਰਾਈਆਂ ਨੇ ਕਿ ਮੀਂਹ ਦੇ ਆਸਾਰ ਬਣ ਸਕਦੇ ਨੇ, ਉਹ 10, 11, 12 ਫ਼ਰਵਰੀ ਦੇ ਲਾਗੇ ਛਾਗੇ ਆ ਸਕਦਾ ਸਿਸਟਮ। ਅਤੇ ਇਸ ਤੋਂ ਇਲਾਵਾ ਜਿਹੜੇ ਆ ਆਉਂਦੇ ਜਿਹੜੇ 4-5 ਦਿਨ ਨੇ, ਯਾਨੀ ਕਿ 9-10 ਫ਼ਰਵਰੀ ਤੱਕ ਮੌਸਮ ਖੁਸ਼ਕ ਹੈ ਅਤੇ ਸਾਫ਼ ਰਹਿਣ ਦੇ ਆਸਾਰ ਨੇ। ਸੋ ਵੱਡੇ ਪੱਧਰ 'ਤੇ ਮੀਂਹ ਫਿਲਹਾਲ 9-10 ਫ਼ਰਵਰੀ ਤੱਕ ਤਾਂ ਸੰਭਵ ਨਹੀਂ ਹੈ। ਇਸ ਲਈ ਜਿਹੜੇ ਸਾਨੂੰ ਕਿਸਾਨ ਵੀਰ ਸੁਣ ਰਹੇ ਨੇ ਜਾਂ ਜਿਹੜੇ ਸਾਨੂੰ ਸਰੋਤੇ ਸੁਣ ਰਹੇ ਨੇ, ਜਿਹੜੇ ਕੰਮਕਾਰ ਤੁਸੀਂ ਉਲੀਕੇ ਹੋਏ ਨੇ, ਜੋ ਵੀ ਤੁਹਾਡਾ ਖੇਤੀਬਾੜੀ ਦਾ ਕੰਮਕਾਰ ਹੈ ਤੁਸੀਂ ਕਰਨਾ ਚਾਹੁੰਦੇ ਹੋ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ, ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਤੁਹਾਡੇ ਕੋਈ ਹੋਰ ਕੰਮਕਾਰ, ਕੋਈ ਫੰਕਸ਼ਨ ਹੈ, ਕੋਈ ਕੁਛ ਹੈ, ਕੰਮਕਾਰ ਉਲੀਕੇ ਹੋਏ ਨੇ, ਸਹਿਜ ਮਤੇ ਨਾਲ ਆਪਣਾ ਉਸੇ ਤਰ੍ਹਾਂ ਕੰਮਕਾਰ ਕਰਦੇ ਰਹੋ। 4-5 ਦਿਨ ਕੋਈ ਮੀਂਹ ਨਹੀਂ, ਕੋਈ ਝੱਖੜ ਨਹੀਂ, ਕੋਈ ਕਿਸੇ ਤਰ੍ਹਾਂ ਦੇ ਜਿਹੜੇ ਆ ਅਗਲੇ 4 ਦਿਨ ਫਿਲਹਾਲ ਕਣੀ ਡਿੱਗਣ ਦੇ ਵੀ ਆਸਾਰ ਨਹੀਂ। ਸੋ ਇਸ ਕਰਕੇ ਆਪਣਾ ਤੁਸੀਂ ਕੰਮਕਾਰ ਕਰ ਸਕਦੇ ਆ ਜਿਹੜੇ ਮਿੱਥੇ ਸ਼ਡਿਊਲ ਦੇ ਅਨੁਸਾਰ। ਬਾਕੀ ਲਾਈਵ ਅਪਡੇਟ ਤੁਹਾਨੂੰ ਜਿਹੜੇ ਆ ਟਾਈਮ ਟਾਈਮ ਟੂ ਟਾਈਮ ਦਿੰਦੇ ਰਹਾਂਗੇ। ਸੋ ਅੱਜ ਦੁਪਹਿਰ ਤੋਂ ਬਾਅਦ ਉੱਚੇ ਜਿਹੇ ਬੱਦਲ ਫਿਰ ਤੋਂ ਲੰਘ ਸਕਦੇ ਨੇ, ਜਿਵੇਂ ਪਿਛਲੇ 2-3 ਦਿਨਾਂ ਤੋਂ ਲੰਘ ਰਹੇ ਸੀ ਪੰਜਾਬ, ਰਾਜਸਥਾਨ, ਹਰਿਆਣਾ ਦੇ ਉੱਪਰ ਦੀ। ਉਹ ਘਸੇ ਜਿਹੇ ਬੱਦਲ ਹੋਣਗੇ, ਵੱਡੇ ਪੱਧਰ 'ਤੇ ਮੀਂਹ ਦੇ ਆਸਾਰ ਉਹਦੇ ਵਿੱਚ ਨਾ ਮਾਤਰ ਹੋਣਗੇ ਅਤੇ ਮੌਸਮ ਮੁੱਖ ਤੌਰ 'ਤੇ ਖੁਸ਼ਕ ਰਹੇਗਾ। ਧੰਨਵਾਦ।